ਬੁਢੇਪਾ ਨਹੀਂ ਆਉਂਦਾ ਛੇਤੀ ਛੇਤੀ ਜੇ ਆਹ ਚੀਜ਼ਾਂ ਹਫ਼ਤੇ 'ਚ ਦੋ ਤਿੰਨ ਵਾਰੀ ਖਾਇਆ ਕਰੋਗੇ। ਕਈ ਚਾਲੀ ਸਾਲ ਦੀ ਉਮਰ 'ਚ ਹੀ ਸੱਠ ਸਾਲ ਦੇ ਲੱਗੀ ਜਾਂਦੇ ਆ, ਬੈਠ ਕੇ ਉੱਠਿਆ ਨਹੀਂ ਜਾਂਦਾ। ਆਹ ਚੀਜ਼ਾਂ ਸਟਾਰਟ ਕਰ ਦਿਓ, ਸੈੱਟ ਹੋ ਜਾਓਗੇ। ਜਿਵੇਂ ਹਫ਼ਤੇ 'ਚ ਦੋ ਤਿੰਨ ਵਾਰ ਤੁਸੀਂ ਕਰਨਾ, ਬਾਜਰੇ ਦੀ ਰੋਟੀ ਦੁੱਧ ਨਾਲ ਖਾਣੀ ਹੈ, ਇੱਕ ਸੌ ਇੱਕ ਪਰਸੈਂਟ ਰਿਜ਼ਲਟ ਹੈ, ਠੀਕ ਹੈ। ਫੇਰ ਹਫ਼ਤੇ 'ਚ ਦੋ ਤਿੰਨ ਵਾਰੀ ਪਾਣੀ 'ਚ ਕਾਲੀ ਮਿਰਚ ਦਾ ਪਾਊਡਰ ਪਾ ਕੇ ਪੀਣਾ ਤੁਸੀਂ, ਠੀਕ ਹੈ। ਫੇਰ ਹੋ ਸਕੇ ਤਾਂ ਰੋਜ਼ ਦੇ ਨਹੀਂ, ਹਫ਼ਤੇ 'ਚ ਦੋ ਤਿੰਨ ਵਾਰੀ ਨਿੰਮ ਦੇ ਪੱਤੇ ਖਾਇਆ ਕਰੋ, ਦੋ ਤਿੰਨ ਨਿਰਨੇ ਕਾਲਜੇ, ਠੀਕ ਹੈ। ਫੇਰ ਪਰੌਂਠੇ ਨਾਲ ਅੰਬ ਦਾ ਅਚਾਰ ਖਾਇਆ ਕਰੋ, ਭੁੱਖ ਵਧੂਗੀ, ਖੂਨ ਬਣੂਗਾ, ਠੀਕ ਹੈ। ਫੇਰ ਸ਼ਾਮ ਵਾਲੀ ਰੋਟੀ ਨਾਲ ਇੱਕ ਗੰਢਾ ਜ਼ਰੂਰ ਖਾਇਆ ਕਰੋ ਰੋਜ਼, ਠੀਕ ਹੈ। ਨਹੀਂ ਹਫ਼ਤੇ 'ਚ ਦੋ ਤਿੰਨ ਵਾਰੀ ਜ਼ਰੂਰੀ ਹੈ। ਤੇ ਰੋਜ਼ ਸ਼ਾਮ ਨੂੰ ਦੁੱਧ ਨਾਲ ਗੁੜ ਖਾਇਆ ਕਰੋ। ਰੋਜ਼ ਨਹੀਂ ਖਾ ਸਕਦੇ, ਹਫ਼ਤੇ 'ਚ ਦੋ ਤਿੰਨ ਵਾਰੀ ਖਾਇਆ ਕਰੋ, ਠੀਕ ਹੈ। ਫੇਰ ਜਿੱਦੇ ਆਪਾਂ ਥੱਕੇ ਹੁੰਨੇ ਆ, ਹਨਾ, ਆਪਾਂ ਕਹਿੰਦੇ ਆ ਵੀ ਪੈਗ ਲਾ ਲਈਏ, ਉਹਦੇ ਨਾਲ ਥਕਾਨ ਉਤਰ ਜੂ, ਇਹ ਗਲਤ ਹੈ। ਤੁਸੀਂ ਕੀ ਕਰਨਾ ਹੈ, ਗਰਮ ਪਾਣੀ 'ਚ ਇਲਾਇ ਇਲਾਇਚੀ ਪਾਓ ਛੋਟੀ ਦੋ ਤਿੰਨ ਪਾ ਕੇ, ਉਦੋਂ ਬਾਅਦ ਪੁਣ ਕੇ ਛਾਣ ਕੇ ਪੀਓ, ਤੁਹਾਡੀ ਸਾਰੀ ਥਕਾਨ ਲਹਿ ਜੂਗੀ, ਠੀਕ ਹੈ। ਜਦੋਂ ਗਰਮੀਆਂ ਆਈਆਂ, ਅਦਰਕ ਵਾਲਾ ਪਾਣੀ ਪੀਓ, ਤੁਹਾਨੂੰ ਗਰਮੀ ਨਹੀਂ ਲੱਗਦੀ, ਠੀਕ ਹੈ। ਫੇਰ ਜੇ ਆਲੂ ਬੁਖਾਰਾ ਖਾਓਗੇ ਰਸਦਾਰ, ਠੀਕ ਹੈ, ਰਸਦਾਰ ਆਲੂ ਬੁਖਾਰਾ ਹੁੰਦਾ ਹੈ, ਖਾਓਗੇ ਤੁਹਾਡੀਆਂ ਅੱਖਾਂ ਦੇ ਟੋਏ ਨਹੀਂ ਪੈਂਦੇ, ਨਾ ਹੀ ਤਾਂ ਥੱਲੜੇ ਪਾਸੇ, ਨਾ ਹੀ ਤਾਂ ਇਹ ਤਾਂ ਵਾਲੇ ਪਾਸੇ, ਹਨਾ। ਕਈਆਂ ਦੇ ਟੋਏ ਪੈ ਜਾਂਦੇ ਆ, ਉਹ ਟੋਏ ਨਹੀਂ ਪੈਂਦੇ, ਠੀਕ ਹੈ। ਫੇਰ ਜੇ ਆਪਾਂ ਨਾਰੀਅਲ ਤੇ ਚੁਕੰਦਰ ਦੋਨੇ ਖਾਂਦੇ ਆ, ਚਾਹੇ ਨਾਰੀਅਲ ਦਾ ਪਾਣੀ ਪੀਂਦੇ ਆ ਚਾਹੇ ਖਾਂਦੇ ਆ, ਤਾਂ ਆਪਣੀਆਂ ਹੱਡੀਆਂ ਮਜ਼ਬੂਤ ਰਹਿਣਗੀਆਂ, ਹੱਡੀਆਂ ਛੇਤੀ ਬੁਢੇਪਾ ਨਹੀਂ ਫੜਦੀਆਂ, ਠੀਕ ਹੈ। ਜਿਵੇਂ ਹੱਡ ਕੱਟ ਕੱਟ ਕਰਨ ਲੱਗ ਜਾਂਦੇ, ਇਹ ਪ੍ਰੋਬਲਮ ਨਹੀਂ ਆਉਂਦੀ। ਫੇਰ ਆਪਾਂ ਇਹ ਕਰਨਾ, ਅੰਬ ਖਾਣਾ, ਅੰਬ ਨੂੰ ਫਰਿੱਜ 'ਚ ਰੱਖ ਕੇ ਨਹੀਂ ਖਾਣਾ, ਜਿਵੇਂ ਲਿਆਂਦਾ ਧੋ ਕੇ ਚੰਗੀ ਤਰ੍ਹਾਂ ਵੈਸੇ ਖਾਣਾ, ਠੀਕ ਹੈ। ਕਮਰ ਦਰਦ ਤੁਹਾਡਾ, ਢੂਹੀ ਦਾ ਦਰਦ ਕਦੇ ਨਹੀਂ ਹੁੰਦਾ, ਠੀਕ ਹੈ। ਫੇਰ ਆਪਾਂ ਨਿੰਬੂ ਪਾਣੀ ਪੀਂਦੇ ਆ, ਆਪਣੇ ਗੁਰਦੇ ਸਾਫ਼ ਹੋ ਜਾਂਦੇ ਆ, ਠੀਕ ਹੈ। ਤੇ ਨਾਲੇ ਜਿਹੜੀ ਆਪਣੇ ਕਈ ਵਾਰੀ ਬਦਬੂ ਆਉਂਦੀ ਆ, ਹਨਾ, ਗੰਦੀ ਸਮੈਲ ਆਉਂਦੀ ਆ ਮੂੰਹ ਚੋਂ, ਸਾਹ ਲੈਂਦੇ ਆ ਉਦੋਂ, ਇਹ ਇੱਕ ਸੌ ਇੱਕ ਪਰਸੈਂਟ ਚੱਕੀ ਜਾਊਗੀ। ਜੇ ਆਪਾਂ ਮੇਥੀ ਦਾਣੇ ਦਾ ਪਾਣੀ ਪੀਣ ਲੱਗ ਗਏ ਤੜਕੇ ਨਿਰਨੇ ਕਾਲਜੇ, ਮੇਥੀ ਦਾਣਾ ਸ਼ਾਮ ਨੂੰ ਭਿਉਂਤਾ ਨਿਰਨੇ ਕਾਲਜੇ ਪੀਂਦੇ ਆ, ਕਦੇ ਵੀ ਆਪਾਂ ਨੂੰ ਬੁਖਾਰ ਨਹੀਂ ਹੁੰਦਾ, ਠੀਕ ਹੈ। ਫੇਰ ਆਪਾਂ ਸੇਬ ਦਾ ਰਸ ਸ਼ਹਿਦ ਦੇ ਵਿੱਚ ਮਿਲਾ ਕੇ ਪੀਵਾਂਗੇ ਹਫ਼ਤੇ 'ਚ ਇੱਕ ਦੋ ਵਾਰੀ, ਕਿਸੇ ਵੀ ਪ੍ਰਕਾਰ ਦੀ ਤੁਹਾਨੂੰ ਖੰਘ ਨਹੀਂ ਆਉਂਦੀ, ਠੀਕ ਹੈ। ਫੇਰ।
ਆਪਾਂ ਰੋਟੀ ਖਾ ਕੇ ਨਾਲ ਦੀ ਨਾਲ ਕਦੇ ਨਹੀਂ ਸੌਣਾ, ਇਹਦੇ ਨਾਲ ਆਪਣੇ ਕੰਨ ਹੈ ਬੋਲੇ ਹੋ ਜਾਂਦੇ ਆ, ਉੱਚਾ ਸੁਣਨ ਲੱਗ ਜਾਂਦਾ। ਆਹ ਚੀਜ਼ਾਂ ਵਰਤ ਲਓਗੇ, ਹਫ਼ਤੇ 'ਚ ਇੱਕ ਦੋ ਵਾਰ, ਦੋ ਤਿੰਨ ਵਾਰ ਵਰਤੋਗੇ ਤਾਂ ਛੇਤੀ ਛੇਤੀ ਤੁਹਾਡੇ ਬੁਢੇਪਾ ਨਹੀਂ ਆਉਂਦਾ। ਜਿਹੜੀ ਉਮਰ 'ਚ ਆਉਣਾ ਚਾਹੀਦਾ ਬੁਢੇਪਾ, ਉਸੇ ਉਮਰ 'ਚ ਆਊਗਾ, ਜਿਵੇਂ ਪੈਂਹਠ ਸੱਤਰ ਸਾਲ ਦਾ, ਹਨਾ। ਪਰ ਹੁਣ ਕਈ ਕੀ ਕਰਦੇ ਆ, ਤੀਹ ਸਾਲ ਦੇ ਹੁੰਦੇ ਆ ਸੱਠ ਸਾਲ ਦੇ ਲੱਗੀ ਜਾਂਦੇ ਆ, ਚਾਲੀ ਸਾਲ ਦੇ ਹੁੰਦੇ ਆ ਪੈਂਹਠ ਸਾਲ ਦੇ ਲੱਗੀ ਜਾਂਦੇ ਆ। ਹੱਡ ਗੋਡੇ ਕੱਟ ਕੱਟ ਕਰਦੇ ਆ, ਉੱਠ ਕੇ ਬੈਠਿਆ ਨਹੀਂ ਜਾਂਦਾ, ਸਾਹ ਚੜ੍ਹਦਾ, ਸਾਹ ਫੁੱਲਦਾ, ਹਨਾ। ਇਹ ਚੀਜ਼ਾਂ ਤੋਂ ਤੁਸੀਂ ਮੰਨ ਲਓ ਇਹ ਪ੍ਰੋਬਲਮ ਤੁਹਾਡੀ ਦੂਰ ਹੋ ਜੂਗੀ ਜੇ ਆਹ ਚੀਜ਼ਾਂ ਹਫ਼ਤੇ 'ਚ ਇੱਕ ਦੋ ਵਾਰ ਵੀ ਵਰਤਣ ਲੱਗ ਗਏ ਤਾਂ। ਬਹੁਤ ਵਧੀਆ ਚੀਜ਼ ਹੈ, ਦੇਸੀ ਚੀਜ਼ ਹੈ, ਰਸੋਈ ਵਾਲੀ ਚੀਜ਼ ਹੈ, ਘਰੇ ਪਈਆਂ ਸਾਰੀਆਂ, ਵਰਤੋ, ਰਿਜ਼ਲਟ ਤੁਹਾਨੂੰ ਪਹਿਲੇ ਹਫ਼ਤੇ ਮਿਲਣ ਲੱਗ ਜੂਗਾ। ਠੀਕ ਹੈ, ਕੋਈ ਸਾਈਡ ਇਫੈਕਟ ਨਹੀਂ, ਕੋਈ ਕੈਮੀਕਲ ਨਹੀਂ, ਦੇਸੀ ਚੀਜ਼ ਹੈ, ਕੋਈ ਵਰਤ ਸਕਦਾ ਇਹਨੂੰ। ਓਕੇ ਜੀ।